ਫਿਰੋਜ਼ਪੁਰ ਵਿੱਚ ਵੱਟ ਦੇ ਰੌਲੇ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਚੱਲੇ ਇੱਟਾਂ ਰੋੜੇ, ਔਰਤ ਨੂੰ ਕੀਤਾ ਜ਼ਖਮੀ, ਮੌਕੇ ਦੀ ਵੀਡੀਓ ਆਈ ਸਾਹਮਣੇ। ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਦੇ ਪਿੰਡ ਵਾਦੀਕੇ ਵਿੱਚ ਵੱਟ ਦੇ ਰੌਲੇ ਨੂੰ ਲੈ ਕੇ ਆਪਣਾ ਖੂਨ ਹੀ ਖੂਨ ਦਾ ਪਿਆਸਾ ਹੁੰਦਾ ਦਿਖਾਈ ਦਿੱਤਾ। ਇਸ ਝਗੜੇ ਦੌਰਾਨ ਇੱਕ ਔਰਤ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਈ। ਜ਼ਖਮੀ ਔਰਤ ਨੇ ਦੱਸਿਆ ਹੈ ਕਿ ਉਹਨਾਂ ਦਾ ਵੱਟ ਦਾ ਰੌਲਾ ਹੈ, ਦੂਜੀ ਧਿਰ ਨਾਲ ਵੱਟ ਲੱਗਦੀ ਹੈ ਤੇ ਉਹ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਜਿਸ ਨੂੰ ਲੈ ਕੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਦਿਆਂ ਇੱਟਾਂ ਰੋੜੇ ਚਲਾਏ ਗਏ ਨੇ, ਜਿਸ ਵਿੱਚ ਉਹ ਜ਼ਖਮੀ ਹੋਈ ਹੈ।
ਨਾਲ ਹੀ ਸਾਡੇ ਘਰ ਦੇ ਨੇ, ਵਾਦੀ ਵਾਦੀ ਵਾਦੀਆਂ ਦੇ ਵਾਦੀਆਂ ਸੰਤੋ ਬਾਈ।
ਨਹੀਂ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਇਹਨੇ ਕੀਤੀ ਬੱਬੂ ਰ- ਦਿਲਬਾਗ ਨੇ, ਜੇਠ ਦਾ ਮੁੰਡਾ।
ਕੌਣ ਕੀ ਲੱਗਦਾ ਤੁਹਾਡਾ? ਕੀ ਕਾਰਨ?
ਰੰਜ ਰੱਖਦਾ ਸਾਡੇ ਮੁੰਡੇ ਨਾਲ ਹੀ ਵੀ ਇਹਨਾਂ ਦੇ ਇੱਕ ਮੁੰਡਾ ਹੈ ਤੇ ਅਸੀਂ ਕਬਜ਼ਾ ਕਰਨਾ ਪੈਲੀ ਦਾ।
ਕੀ ਵੱਟ ਦਾ ਰੌਲਾ ਹੈ?
ਹਾਂ, ਵੱਟ ਦਾ ਰੌਲਾ, ਸਾਨੂੰ ਵੱਟ ਲੰਘਣ ਹੀ ਨਹੀਂ ਦਿੰਦਾ।
ਹੂੰ ਹੂੰ।
ਆਂਹਦਾ ਤੁਹਾਨੂੰ ਵੱਟ ਲੰਘਣ ਹੀ ਨਹੀਂ ਦੇਣਾ, ਪੈਲੀ ਤੁਹਾਨੂੰ ਵਾਹਣ ਹੀ ਨਹੀਂ ਦੇਣੀ।
ਖੇਤਾਂ 'ਚ ਘਰ ਤੁਹਾਡਾ?
ਹਾਂ, ਬਾਹਰ ਬਣੇ ਫਿਰਨੀ ਤੇ ਗਈ।
ਕੀ ਕਾਰਨ ਹੈ?
ਹੁਣ ਵਜ੍ਹਾ ਕੀਤੀ ਹੈ, ਸਾਡਾ ਖੇਤ ਸਾਡਾ ਵੱਖਰਾ, ਅਸੀਂ ਪੈਲੀ ਮੁੱਲ ਲਈ ਸੀ, ਜਿੱਥੇ ਮੇਰੇ ਗਲ ਪਹਿਲਾਂ ਪਿਆ ਹੈ ਸ਼ਨੀਵਾਰ ਕੀ ਨੀ।
ਹੂੰ ਹੂੰ। ਹਾਂ ਹਾਂ। ਹੂੰ
ਉੱਥੇ ਜਾ ਕੇ ਗਾਲਾਂ, ਸਾਰੇ ਪਰਿਵਾਰ ਗਿਆ, ਚਲ ਮੇਰਾ ਜੇਠ ਵੀ ਗਿਆ, ਚਲ ਜਠਾਣੀ ਵੀ, ਤਿੰਨ ਜੀ ਇਹ ਨੇ, ਦਿਲਬਾਗ ਫੌਜਣ ਨੇ ਤੇ ਉਹਦੇ ਘਰ ਦੀ, ਪੰਜ ਜੀ ਮੇਰੇ ਗਾਲ ਉੱਥੇ ਜਾ ਤੇ ਇਹ ਲਲਕਾਰਾ ਮਾਰਦਾ ਮੇਰਾ ਜੇਠ ਵੀ ਇਹਨੂੰ ਫੜ ਲੈ ਆਦੀ ਚਾਚੀ ਨੂੰ।
ਹੂੰ ਹੂੰ ਹੂੰ। ਤੁਹਾਡੇ ਤੇ ਕੀ ਮਾਰਿਆ ਕੀ ਹੈ?
ਇਹ ਕੁਹਾੜੀ ਮਾਰੀ ਸੀ।
ਅੱਛਾ ਜੀ, ਵੀਡੀਓ ਵੀ ਹੈਗੀਆਂ ਨੇ ਕੁੱਟ ਮਾਰ ਦੀਆਂ, ਜਿਹੜੀ ਕੁੱਟਮਾਰ ਤੁਹਾਡੇ ਨਾਲ ਕਰ ਰਹੇ ਨੇ?
ਹਾਂ, ਇਹ ਕੱਲ੍ਹ ਵਾਲੀਆਂ ਹੈਗੀਆਂ ਨੇ।
ਵੀਡੀਓ ਬਣਾਈਆਂ ਹੋਈਆਂ ਨੇ। ਇਹ ਹਮਲਾ ਤੁਹਾਡੇ ਤੇ ਕੀਤਾ ਨੇ ਗੇਟ ਦੇ ਬਾਹਰ ਹੀ?
ਹਾਂ, ਅਗਲੀ ਨੀ। ਹਾਂ, ਗੇਟ ਦੇ ਬਾਹਰ ਆਪਣੇ ਬੂਹੇ ਦੇ ਅੱਗੇ ਗਏ ਨੇ।
ਅੱਛਾ ਅੱਛਾ, ਤੁਸੀਂ ਵੀ ਆਪਣਾ ਬਚਾਅ ਕਰਨ ਲਈ ਕੀ ਹੈ?
ਹਾਂ ਹਾਂ, ਬਚਾਅ ਕਰਨ ਲੱਗੇ ਫਿਰ ਅਸੀਂ ਵੀਰੇ ਕੋਈ ਚੀਜ਼ ਤਾਂ ਚੱਕਣੀ ਸੀਗੀ ਨਹੀਂ।
ਹਾਂ ਹਾਂ।
ਹਾਂ, ਉਹ ਮਾਰੀ ਗਏ ਨੇ ਸਾਨੂੰ ਫਿਰ ਕੇ।
ਕੀ ਹੁਣ ਤੁਹਾਡੇ ਤੇ ਕੀ ਕੁਹਾੜੀ ਮਾਰੀ ਨੇ ਤੇ?
ਹਾਂ, ਕੁਹਾੜੀ ਮਾਰੀ ਸੀ।
ਹੋਰ ਕੀ ਮਾਰਿਆ ਹੈ?
ਹੋਰ ਕੁਛ ਨਹੀਂ ਮਾਰਾ ਨੇ।
ਕਿਹਨੇ ਮਾਰੀ ਕੁਹਾੜੀ?
ਜੇ ਕੁਹਾੜੀ ਜੇਠ ਦੇ ਮੁੰਡੇ ਨੇ ਮਾਰੀ, ਦਿਲਬਾਗ ਨੇ, ਤੇ ਜਿਹੜੀ ਵਹੁਟੀਆਂ ਨੇ ਦੋ, ਇੱਕ ਭਰਜਾਈ ਤੇ ਇੱਕ ਉਹਦੇ ਘਰ ਦੀ, ਉਹ ਲਲਕਾਰਾਂ ਮਾਰਦੀਆਂ ਨੇ, ਫੜ ਲਿਆ ਸੀ ਮਗਰ ਹੈਗੀਆਂ ਕੀ ਨਹੀਂ।
ਹੋਰ ਲਲਕਾਰਾ ਮਾਰ। ਹਾਂ।
ਹਾਂ ਹਾਂ, ਹੋਣੀ ਚਾਹੀਦੀ, ਬਹੁਤ ਹੋਣੀ ਚਾਹੀਦੀ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ।
ਮੇਰੇ ਨਾਲ ਮੈਨੂੰ ਰਵਾਂਦੀਆਂ ਪਈਆਂ ਨੇ ਨਾ, ਮੇਰੇ ਪੁੱਤਰ ਦਾ ਜਿਹਨੇ ਛੱਡਣਾ ਹੀ ਨਹੀਂ, ਇਹਨੂੰ ਟੁਰਨ ਜੋਗਾ ਨਹੀਂ ਛੱਡਣਾ।
ਠੀਕ।
ਇਹ ਦਿਲਬਾਗ ਵੀ ਇਸ ਤਰ੍ਹਾਂ ਦਾ। ਮੈਂ
ਕਿਹੜੇ ਕਿਹੜੇ ਥਾਣੇ ਨੇ ਦਿੱਤੀ ਪਹਿਲਾਂ ਸ਼ਿਕਾਇਤ?
ਆਪਣੇ ਲੱਖੋ ਕਿ ਉਹਨਾਂ ਸਾਡੀ ਕੋਈ ਸੁਣਾਈ ਨਹੀਂ ਕੀਤੀ। ਮੈਨੂੰ ਸਭ ਝਿੜਕਾਂ ਦਿੱਤੀਆਂ ਨੇ, ਐਵੇਂ ਬੀਬੀਆਂ ਟੁਰ ਪੈਂਦੀਆਂ ਨੇ, ਮੇਰੇ ਲਿਗੜੇ ਹੋਏ ਮਿੱਟੀ ਨਾਲ ਲਿਬੜੇ ਹੋਏ ਸੀ। ਕੋਈ ਸਾਡੀ ਸੁਣਾਈ ਨਹੀਂ ਹੋਈ, ਕੁਛ ਨਹੀਂ।
ਕਾਰਵਾਈ ਹੋਣੀ ਚਾਹੀਦੀ।
ਹਾਂ, ਕਾਰਵਾਈ ਫੁੱਲ ਹੋਣੀ ਚਾਹੀਦੀ ਹੈ।
ਠੀਕ।
ਕਸ਼ਮੀਰ ਕੌਰ। ਇਹ ਮੇਰੇ ਭੂਆ ਜੀ ਆ। ਇਹ ਤਾਂ ਇਹਨਾਂ ਦੇ ਤ- ਮਤਲਬ ਭੂਆ ਜੀ ਦੇ ਜੇਠ ਦੇ ਬੱਚੇ ਆ, ਉਹਨਾਂ ਨੇ ਕੀਤੀ ਆ।
ਕੀ ਜ਼ਮੀਨ ਦਾ ਰੌਲਾ?
ਹਾਂਜੀ।
ਕੀ ਵੱਟ ਦਾ ਕੀ ਰੌਲਾ, ਮਤਲਬ ਕਬਜ਼ਾ ਕਰਨਾ ਚਾਹੁੰਦੇ, ਕੀ ਕਰਨਾ?
ਹਾਂਜੀ, ਇਹ ਮਤਲਬ ਫੁੱਫੜ ਜੀ ਵੱਟ ਪਾ ਕੇ ਆਏ ਸੀਗੇ, ਇਹਨਾਂ ਦੀ ਖੁਦ ਦੀ ਜ਼ਮੀਨ ਸੀਗੀ ਔਰ ਇਹ ਉਹਨਾਂ ਨੂੰ ਕਹਿੰਦੇ ਤੁਸੀਂ ਸਾਡੀ ਪੈਲੀ 'ਚ ਵੱਟ ਪਾ ਕੇ ਆਏ ਆ।
ਹਾਂਜੀ।
ਉਹ ਦੀ ਰੰਜਿਸ਼ ਰੱਖਦੇ ਸੀ?
ਹਾਂਜੀ।
ਕੁੱਟਮਾਰ ਕਿੰਨੇ ਕਿੰਨੇ ਕੀਤੀ ਇਹਨਾਂ ਨੇ?
ਇਹਨਾਂ ਦੇ ਮਤਲਬ ਤਾਇਆ ਜੀ ਦੇ ਨੌ ਪੁੱਤਰ ਸੀਗੇ, ਉਹਨਾਂ ਦਾ ਇੱਕ ਬੇਟਾ ਫੌਜੀ ਆ। ਉਹ ਉਹਨਾਂ ਨੇ ਸਾਨੂੰ ਫੋਨ ਕਰਕੇ ਕਹਿੰਦੇ ਆ ਕਿ ਅਸੀਂ ਮਤਲਬ ਇਹਨਾਂ ਨੂੰ ਮਾਰ ਕੇ ਤੇ ਇਹਨਾਂ ਦੀ ਮੰਜੀ ਚੱਕਣ ਲਈ ਇਹਦੇ ਨਾਨਕੇ ਆਣਗੇ, ਹੋਰ ਕੋਈ ਅੱਗੇ ਨਹੀਂ ਆਏਗਾ।
ਇੰਨੇ ਕੋ ਖੂਨ ਦੇ ਪਿਆਸੇ ਹੋ ਗਏ ਨੇ ਪਰਿਵਾਰ ਨਾਲ?
ਹਾਂਜੀ।
ਹੈਂ?
ਰਿਕਾਰਡਿੰਗਾਂ ਸਾਡੇ ਕੋਲ ਹੈਗੀ ਆ ਬਕਾਇਦਾ। ਇਹਨਾਂ ਦਾ ਮੁੰਡਾ ਜਿਹੜਾ ਫੌਜੀ ਲੱਗਿਆ ਹੋਇਆ, ਉਹ ਕਹਿ ਰਿਹਾ ਹੈ ਕਿ ਅਸੀਂ ਤੁਹਾਡੀ ਭੂਆ ਦੇ ਮੁੰਡੇ ਨੂੰ ਮਾਰ ਦਾਂਗੇ ਔਰ ਅਸੀਂ ਉਹਦੇ ਨਾਨਕੇ ਆਣਗੇ ਔਰ ਇਹਨਾਂ ਨੂੰ ਚੱਕ ਲੈਣਗੇ।
ਉਹਨਾਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਜੋ ਵੀ ਦੋਸ਼ੀ ਨੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਠੇਠ ਪੰਜਾਬੀ ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।